ਤੇ ਕਈਆਂ ਨਾਲ ਤਾਂ ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਲੱਖ ਦੀ ਲੁੱਟ ਹੋ ਗਈ ਹੈ। ਜਦੋਂ ਪੈਸੇ ਮੁੱਕ ਗਏ ਦੇਣ ਤੋਂ ਬਾਅਦ ਵੀ ਹੁਣ ਘਰਦਿਆਂ ਕੋਲੇ ਗੱਲਾਂ ਖੁੱਲਣਗੀਆਂ ਜਾਂ ਸਾਰੇ ਕਿਤੇ ਗੱਲ ਜਾਊਗੀ, ਤਾਂ ਫਿਰ ਆਖਰ ਨੂੰ police ਕੋਲੇ ਜਾਂਦੇ ਨੇ। ਕਿਉਂਕਿ ਜੇ ਆਪਾਂ ਧਿਆਨ ਨਾ ਦਿੱਤਾ ਨਾ, ਤਾਂ ਬਹੁਤ ਵੱਡੀ ਮੁਸੀਬਤ 'ਚ ਅਸੀਂ ਫਸ ਸਕਦੇ ਹਾਂ।
ਇੱਕ ਵੀਡੀਓ ਕਾਲ ਤੇ ਬਲੈਕਮੇਲਿੰਗ ਸ਼ੁਰੂ।
ਨੌਜਵਾਨਾਂ ਨਾਲ ਤੇ ਬਜ਼ੁਰਗਾਂ ਨਾਲ ਬੀਤ ਚੁੱਕੀ ਹੈ, ਪਰ ਸ਼ਰਮ ਦੇ ਮਾਰੇ ਉਹ ਦੱਸਦੇ ਨਹੀਂ ਕਿਸੇ ਨੂੰ। ਜਿਹੜੇ ਦੱਸ ਦਿੰਦੇ ਉਹ ਬਚ ਵੀ ਜਾਂਦੇ ਆ।
ਮਨ ਨੂੰ ਮੋਹ ਲੈਣ ਵਾਲੀ ਆਵਾਜ਼, ਉਸ ਤੋਂ ਬਾਅਦ ਕਾਲੀ ਕਮਾਈ ਔਰ ਧਮਕਾਉਣ ਦਾ ਖੇਲ ਹੁੰਦਾ ਹੈ ਸ਼ੁਰੂ।
ਜਿਹੜੇ ਲੁੱਟਣ ਵਾਲੇ ਨੇ ਉਹ police ਦੇ ਹੱਥ ਫਿਰ ਵੀ ਨਹੀਂ ਆਉਂਦੇ। ਜੇ police ਦੇ ਹੱਥ ਆਉਂਦੇ ਹੁੰਦੇ ਨਾ, ਤਾਂ ਇਹ ਦੁਬਾਰਾ ਦੁਬਾਰਾ ਇਹ ਨੌਬਤ ਨਾ ਆਉਂਦੀ। ਇਸ ਕਰਕੇ ਤੁਸੀਂ ਆਪ ਬਚਣਾ ਇਹ ਤੋਂ। ਦੋਸਤੋ, ਵੀਡੀਓ ਕਾਲ ਆਉਂਦੀ ਹੈ ਇੱਕ, ਵੀਡੀਓ ਕਾਲ ਹਰ ਬੰਦਾ ਚੁੱਕ ਲੈਂਦਾ ਹੈ। ਜਦੋਂ ਚੁੱਕਦੇ ਆ, ਅੱਗੇ ਇੱਕ ਸੋਹਣੀ ਸੁਨੱਖੀ ਕੁੜੀ ਉਹਦੇ ਵਿੱਚ ਬੈਠੀ ਹੁੰਦੀ ਹੈ। ਉਹ ਮੁੜ ਕੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਤਾਂ ਮੈਂ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਉਹ ਅੱਗੇ ਅੱਗੇ ਜਾ ਕੇ ਕਿਸ ਤਰ੍ਹਾਂ ਦੇ ਐਕਸਪੋਜ਼ ਕਰਦੀ ਹੈ ਜਾਂ ਪੂਰਾ ਨਿਰਵਸਤਰ ਹੋ ਜਾਂਦੀ ਆ ਆਖਰ ਨੂੰ, ਕਿਉਂਕਿ ਉਹ ਨੰਬਰ ਹੈ ਜਿਹੜਾ ਉਹਨੂੰ ਫੇਸਬੁੱਕ ਤੇ ਸਰਚ ਕਰਦੇ ਨੇ, ਉਹਦੇ ਫਰੈਂਡ ਨੇ ਜਿਹੜੇ ਉਹਨਾਂ ਨੂੰ ਸਰਚ ਕਰਦੇ ਨੇ। ਕਈ ਵਾਰ ਉਹ ਵੀਡੀਓ ਮਿੱਤਰੋ ਉਹ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਿੱਤਰਾਂ ਨੂੰ, ਆਪਣੇ ਦੋਸਤਾਂ ਨੂੰ ਭੇਜੀ ਜਾਂਦੀ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਜੋ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਇਹਨੂੰ ਧਿਆਨ ਨਾਲ ਸੁਣਿਓ, ਸਾਡੇ ਨੌਜਵਾਨ ਵੀ ਧਿਆਨ ਨਾਲ ਸੁਣਨ, ਬੱਚੇ ਵੀ ਤੇ ਬਜ਼ੁਰਗ ਵੀ, ਕਿਉਂਕਿ ਜੇ ਆਪਾਂ ਧਿਆਨ ਨਾ ਦਿੱਤਾ ਨਾ ਤਾਂ ਬਹੁਤ ਵੱਡੀ ਮੁਸੀਬਤ 'ਚ ਅਸੀਂ ਫਸ ਸਕਦੇ ਹਾਂ। ਹੁਣ ਤੁਸੀਂ ਸੋਚੋਗੇ ਕਿਵੇਂ, ਵੀ ਜਿਹਦੇ ਵਿੱਚ ਨੌਜਵਾਨ ਵੀ ਮੁਸੀਬਤ 'ਚ ਫਸ ਜਾਣਗੇ ਤੇ ਬਜ਼ੁਰਗ ਵੀ। ਇਹ ਇਸ ਤਰ੍ਹਾਂ ਫਸਦੇ ਨੇ ਵੀਰੋ, ਕਿਉਂਕਿ ਜੋ ਅੱਜ ਕੱਲ੍ਹ ਠੱਗੀਆਂ ਦਾ ਸਿਲਸਿਲਾ ਸ਼ੁਰੂ ਹੋਇਆ ਹੋਇਆ ਹੈ, ਉਹਦੇ ਵਿੱਚ ਇੱਕ ਆਮ ਠੱਗੀ ਕਿਸੇ ਨੂੰ ਭਰਮਾ ਕੇ ਲੁੱਟਣਾ ਉਹ ਵੱਖਰੀ ਗੱਲ ਹੈ, ਕਿਸੇ ਨੂੰ ਬੈਂਕ ਦੇ ਖਾਤੇ 'ਚੋਂ ਲੋਨ ਕਰਵਾ ਕੇ ਦੇਣਾ ਲੁੱਟਣਾ ਉਹ ਵੱਖਰੀ ਗੱਲ ਹੈ, ਜਾਂ ਕੋਈ ਕਾਲ ਆ ਜਾਣੀ ਤੁਹਾਨੂੰ ਵੀ ਤੁਸੀਂ ਇੱਥੇ ਪੈਸੇ ਭਰਨੇ ਨੇ, ਤੁਹਾਡਾ ਦਿੱਲੀ 'ਚ ਤੁਹਾਡੇ ਖਿਲਾਫ ਕੇਸ ਹੋ ਗਿਆ, ਉਹ ਵੀ ਇੱਕ ਪਾਸੇ ਗੱਲ ਹੈ। ਜਿਹੜੀ ਆਹ ਗੱਲਬਾਤ ਹੈ ਇਹ ਬਹੁਤ ਨੌਜਵਾਨਾਂ ਨਾਲ ਤੇ ਬਜ਼ੁਰਗਾਂ ਨਾਲ ਬੀਤ ਚੁੱਕੀ ਹੈ, ਪਰ ਸ਼ਰਮ ਦੇ ਮਾਰੇ ਉਹ ਦੱਸਦੇ ਨਹੀਂ ਕਿਸੇ ਨੂੰ। ਜਿਹੜੇ ਦੱਸ ਦਿੰਦੇ ਉਹ ਬਚ ਵੀ ਜਾਂਦੇ ਆ। ਤੇ ਕਈਆਂ ਨਾਲ ਤਾਂ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਦੀ ਲੁੱਟ ਹੋ ਗਈ ਹੈ। ਜਦੋਂ ਪੈਸੇ ਮੁੱਕ ਗਏ ਦੇਣ ਤੋਂ ਬਾਅਦ ਵੀ ਹੁਣ ਘਰਦਿਆਂ ਕੋਲੇ ਗੱਲਾਂ ਖੁੱਲਣਗੀਆਂ ਜਾਂ ਸਾਰੇ ਕਿਤੇ ਗੱਲ ਜਾਊਗੀ, ਤਾਂ ਫਿਰ ਆਖਰ ਨੂੰ police ਕੋਲੇ ਜਾਂਦੇ ਨੇ, ਫਿਰ police ਦੀ ਸਹਾਇਤਾ ਲਈ ਜਾਂਦੀ ਹੈ। ਪਰ ਜਿਹੜੇ ਲੁੱਟਣ ਵਾਲੇ ਨੇ ਉਹ police ਦੇ ਹੱਥ ਫਿਰ ਵੀ ਨਹੀਂ ਆਉਂਦੇ। ਜੇ police ਦੇ ਹੱਥ ਆਉਂਦੇ ਹੁੰਦੇ ਨਾ, ਤਾਂ ਇਹ ਦੁਬਾਰਾ ਦੁਬਾਰਾ ਇਹ ਨੌਬਤ ਨਾ ਆਉਂਦੀ। ਇਸ ਕਰਕੇ ਤੁਸੀਂ ਆਪ ਬਚਣਾ ਇਹ ਤੋਂ। ਕਈ ਲੋਕ ਤਾਂ ਫੋਲੋ ਕਰ ਗਏ ਹੋਣੇ ਮੇਰੀ ਗੱਲ ਨੂੰ। ਦੋਸਤੋ, ਵੀਡੀਓ ਕਾਲ ਆਉਂਦੀ ਹੈ ਇੱਕ, ਵੀਡੀਓ ਕਾਲ ਹਰ ਬੰਦਾ ਚੁੱਕ ਲੈਂਦਾ। ਜਦੋਂ ਚੁੱਕਦੇ ਆ, ਅੱਗੇ ਇੱਕ ਸੋਹਣੀ ਸੁਨੱਖੀ ਕੁੜੀ ਉਹਦੇ ਵਿੱਚ ਬੈਠੀ ਹੁੰਦੀ ਹੈ। ਉਹ ਮੁੜ ਕੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਤਾਂ ਮੈਂ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਉਹ ਅੱਗੇ ਅੱਗੇ ਜਾ ਕੇ ਕਿਸ ਤਰ੍ਹਾਂ ਦੇ ਐਕਸਪੋਜ਼ ਕਰਦੀ ਹੈ ਜਾਂ ਪੂਰਾ ਨਿਰਵਸਤਰ ਹੋ ਜਾਂਦੀ ਆ ਆਖਰ ਨੂੰ। ਨਾਲ ਨਾਲ ਕਈ ਵਾਰੀ ਆਪਣੇ ਭੋਲੇ ਭਾਲੇ ਲੋਕ ਨੇ, ਉਹਨਾਂ ਨੇ ਸੋਚਿਆ ਸਾਨੂੰ ਕੋਈ ਪਿਆਰ ਕਰਨ ਵਾਲੀ ਹੈ, ਉਹ ਐਸਾ ਭਰਮਾਉਂਦੀ ਹੈ ਕਈਆਂ ਦੇ ਤਾਂ ਅੱਗੋਂ ਵੀ ਨਿਰਵਸਤਰ ਕੱਪੜੇ ਆ ਜਿਹੜੇ ਕਰਵਾ ਲੈਂਦੀ ਹੈ। ਉਸ ਤੋਂ ਬਾਅਦ ਕੀ ਸਿਲਸਿਲਾ ਸ਼ੁਰੂ ਹੁੰਦਾ ਹੈ, ਬਸ ਥੋੜੇ ਸਮੇਂ ਬਾਅਦ ਹੀ ਐਡਿਟ ਕਰਕੇ ਵੀਡੀਓ ਨੂੰ ਤੁਹਾਡੇ ਕੋਲ ਭੇਜਿਆ ਜਾਂਦਾ ਵੀ ਆਹ ਦੇਖ ਲੈ ਤੇਰੀ ਵੀਡੀਓ ਹੈ ਜਿਹੜੀ, ਇਹ ਸੋਸ਼ਲ ਮੀਡੀਆ ਤੇ ਵਾਇਰਲ ਕਰਾਂਗੇ ਜਾਂ ਕੁਝ ਵੀ ਕਰਾਂਗੇ। ਕਈ ਵਾਰ ਤਾਂ ਇੱਥੋਂ ਤੱਕ ਫੋਨ ਆਉਂਦੇ ਨੇ ਵੀ ਅਸੀਂ crime ਬ੍ਰਾਂਚ ਚੋਂ ਬੋਲਦੇ ਹਾਂ, ਮੈਂ ਏਡੀਜੀਪੀ ਬੋਲਦਾ, ਮੈਂ ਐਸਪੀ ਬੋਲਦਾ। ਉਹ ਬੋਲਣ ਵਾਲੇ ਇਹ ਵੀ ਸ਼ਰਮ ਨਹੀਂ ਕਰਦੇ ਵੀ ਏਡੀਜੀਪੀ ਕਿਸ ਲੈਵਲ ਤੇ ਫੋਨ ਨਹੀਂ ਕਰੂਗਾ। ਕਈ ਸਿਆਣੇ ਬੰਦੇ ਉਹ ਸਮਝ ਜਾਂਦੇ ਆ, ਪਰ ਡਰਦਾ ਬੰਦਾ ਆਪਣੀ ਇੱਜ਼ਤ ਤੋਂ, ਕਿਉਂਕਿ ਉਹ ਨੰਬਰ ਹੈ ਜਿਹੜਾ ਉਹਨੂੰ ਫੇਸਬੁੱਕ ਤੇ ਸਰਚ ਕਰਦੇ ਨੇ, ਉਹਦੇ ਫਰੈਂਡ ਨੇ ਜਿਹੜੇ ਉਹਨਾਂ ਨੂੰ ਸਰਚ ਕਰਦੇ ਨੇ। ਕਈ ਵਾਰ ਉਹ ਵੀਡੀਓ ਮਿੱਤਰੋ ਉਹ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਿੱਤਰਾਂ ਨੂੰ, ਆਪਣੇ ਦੋਸਤਾਂ ਨੂੰ ਭੇਜੀ ਜਾਂਦੀ ਹੈ। ਫਿਰ ਡਿਮਾਂਡ ਹੁੰਦੀ ਹੈ ਪੈਸੇ ਦੀ ਸ਼ੁਰੂ, ਵੀ ਨਹੀਂ ਇਹ ਤੁਹਾਡੀ ਜਿਹੜੀ ਵੀਡੀਓ ਹੈ ਇਹ YouTube ਤੇ ਪੈ ਚੁੱਕੀ ਹੈ, ਇਹਨੂੰ ਉਤਾਰਨਾ ਪੈਣਾ ਹੈ, ਇਹਨੂੰ ਉਤਾਰਨ ਵਾਸਤੇ ਤੁਸੀਂ ਸਾਨੂੰ ਪੈਸੇ ਭੇਜੋ, ਕਿਉਂਕਿ ਜੇ ਨਾ ਉਤਾਰੀ ਜਿਹੜੀ ਕੁੜੀ ਤੁਹਾਡੇ ਨਾਲ ਬੈਠੀ ਹੈ ਨਾ ਉਹ ਆਤਮ ਹੱਤਿਆ ਕਰ ਲੂਗੀ, ਮਰ ਜੂਗੀ ਉਹ। ਬੰਦਾ ਡਰ ਜਾਂਦਾ। ਡਰ ਕੇ ਸਭ ਤੋਂ ਪਹਿਲਾਂ ਸਟਾਰਟਿੰਗ ਥੋੜੀ ਅਮਾਉਂਟ ਤੋਂ ਸ਼ੁਰੂ ਹੁੰਦੀ ਹੈ, ਦਸ ਹਜ਼ਾਰ, ਫਿਰ ਪੰਜਾਹ ਹਜ਼ਾਰ, ਲੱਖ। ਪਿਛਲੇ ਦਿਨਾਂ ਦੀ ਜੇ ਗੱਲ ਕਰੀਏ, ਹੁਸ਼ਿਆਰਪੁਰ ਏਰੀਏ ਦੀ ਹੀ ਖਬਰ ਚਲਾਈ ਸੀ, ਇੱਕ ਬਜ਼ੁਰਗ ਤੋਂ ਇਸੇ ਤਰ੍ਹਾਂ ਬਾਰਾਂ ਲੱਖ ਰੁਪਈਆ ਠੱਗਿਆ, ਬਾਰਾਂ ਲੱਖ। ਤੇ ਤਕਰੀਬਨ ਪੰਜ ਛੇ ਮਹੀਨਿਆਂ ਤੋਂ ਮੇਰੇ ਕੋਲੇ ਬਹੁਤ ਕਾਲਾਂ ਐਸੀਆਂ ਆਉਂਦੀਆਂ ਨੇ। ਕਈਆਂ ਤੋਂ ਤਾਂ ਅਸੀਂ ਨੰਬਰ ਲਿਆ ਵੀ ਲਿਆ, ਜਿਹੜਾ ਦਿੱਲੀੋਂ ਤੈਨੂੰ ਕਾਲ ਕਰਦਾ ਉਹਦੇ ਨਾਲ ਅਸੀਂ ਗੱਲ ਕਰਦੇ ਹਾਂ। ਫਿਰ ਅਸੀਂ ਦੱਸਦੇ ਹਾਂ, ਅਸੀਂ ਮੀਡੀਆ ਤੋਂ ਬੋਲਦੇ ਹਾਂ, ਭਾਈ ਤੁਹਾਡੀ ਖਬਰ ਚਲਾਵਾਂਗੇ ਤਾਂ ਕਿਤੇ ਜਾ ਕੇ ਬੰਦੇ ਦਾ ਬਚਾਅ ਹੁੰਦਾ। ਪਰ ਹੁਣ ਕਿੰਨੇ ਕੁ ਲੋਕਾਂ ਨੂੰ ਅਸੀਂ ਇੰਡੀਵਿਜੂਅਲ ਤੌਰ ਤੇ ਦੱਸਾਂਗੇ, ਇਸ ਲਈ ਇਹ ਵੀਡੀਓ ਬਣਾਉਣੀ ਜ਼ਰੂਰੀ ਸਮਝੀਏ। ਸਾਡਾ ਫਰਜ਼ ਹੈ ਮੀਡੀਆ ਹੋਣ ਦੇ ਨਾਤੇ ਸਾਡੇ ਨੌਜਵਾਨ, ਸਾਡੇ ਬਜ਼ੁਰਗ ਆਪਣੇ ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਵੀਡੀਓ ਜ਼ਰੂਰ ਭੇਜਿਓ।
ਕਿਉਂਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਬਚ ਸਕਦੀ ਹੈ, ਇਹਦੇ ਨਾਲ ਤੁਹਾਡਾ ਪੈਸਾ ਬਚ ਸਕਦਾ, ਤੁਸੀਂ ਲੁੱਟਣੋਂ ਬਚ ਸਕਦੇ ਹੋ, ਨਹੀਂ ਤਾਂ ਜਾਨ ਵੀ ਗਵਾਉਣੀ ਪੈਂਦੀ ਹੈ। ਜੇ ਕਿਸੇ ਨੂੰ ਕਹਿ ਦੇ ਤੇਰੇ ਨੰਗੇ ਦੀ ਵੀਡੀਓ ਫਲਾਣੀ ਕੁੜੀ ਨਾਲ ਕੋਈ ਚੱਲਦੀ ਹੈ ਨਾ, ਦਿਖਦੀ ਹੈ, ਤਾਂ ਬੰਦਾ ਮਰਨ ਤੱਕ ਜਾਂਦਾ ਹੈ। ਗੱਲ ਵੀ ਸਹੀ ਹੈ। ਜੇ ਕਿਸੇ ਦੀ ਇਸ ਤਰ੍ਹਾਂ ਨੰਗੇਜ ਦੀ ਵੀਡੀਓ, ਉਧਰੋਂ ਨੰਗੇਜ ਦੇ ਵਿੱਚ ਲੜਕੀ ਆ, ਉਹ ਵੀਡੀਓ ਵਾਇਰਲ ਹੁੰਦੀ ਹੈ, ਤਾਂ ਉਹਦੇ ਰਿਸ਼ਤੇਦਾਰਾਂ ਤੱਕ, ਉਹਦੇ ਦੋਸਤਾਂ ਮਿੱਤਰਾਂ ਤੱਕ, ਭੈਣ ਭਰਾਵਾਂ ਤੱਕ ਜਾਂਦੀ ਹੈ, ਤਾਂ ਬੰਦਾ ਕਿਉਂ ਨਹੀਂ ਮਰਨ ਦੀ ਗੱਲ ਕਰੂਗਾ? ਦੋਸਤੋ, ਪੈਸੇ ਵੀ ਲੈ ਲੈਂਦੇ ਨੇ ਉਹ, ਵੀਡੀਓ ਵੀ ਵਾਇਰਲ ਕਰਦੇ ਆ, ਸਾਰੇ ਕੁਝ ਕਰਦੇ ਆ। ਇਸ ਕਰਕੇ ਆਪਾਂ ਬਚਣਾ ਕਿਵੇਂ ਆ? ਇਹ ਬਚਣਾ ਇਸ ਤਰ੍ਹਾਂ, ਤੁਹਾਨੂੰ ਜਦੋਂ ਵੀਡੀਓ ਕਾਲ ਆਉਂਦੀ ਹੈ ਕਿਸੇ ਅਨਨੋਨ ਨੰਬਰ ਤੋਂ, ਤੁਸੀਂ ਚੁੱਕਣੀ ਨਹੀਂ। ਤੁਹਾਨੂੰ ਲੱਗਦਾ ਵੀ ਇਹ ਵੀਡੀਓ ਕਾਲ ਜ਼ਰੂਰੀ ਹੋ ਸਕਦੀ ਹੈ, ਤਾਂ ਤੁਸੀਂ ਉਸੇ ਤਰ੍ਹਾਂ WhatsApp ਤੇ ਜਾ ਕੇ ਉਹਨੂੰ ਆਡੀਓ ਕਾਲ ਕਰ ਸਕਦੇ ਹੋ। ਆਡੀਓ ਕਾਲ ਦੇ ਜ਼ਰੀਏ ਤੁਹਾਨੂੰ ਪਤਾ ਲੱਗ ਜੂਗਾ ਵੀ ਕੌਣ ਅਗਲਾ ਬੰਦਾ। ਜੇ ਤੁਹਾਨੂੰ ਸਹੀ ਲੱਗਦਾ ਵੀ ਤੁਹਾਡਾ ਨੌਨ ਪਰਸਨ ਹੈ, ਕੋਈ ਜਾਣਨ ਵਾਲਾ ਰਿਸ਼ਤੇਦਾਰ, ਭਾਵੇਂ ਉਸ ਤੋਂ ਬਾਅਦ ਤੁਸੀਂ ਵੀਡੀਓ ਕਾਲ ਤੇ ਆ ਜਾਓ, ਕਿਉਂਕਿ ਜੇ ਤੁਸੀਂ ਡਾਇਰੈਕਟ ਵੀਡੀਓ ਕਾਲ ਚੱਕ ਲਈ, ਉਹਨਾਂ ਨੇ ਇੱਕ ਵਾਰ ਤੁਹਾਡੀ ਸ਼ਕਲ ਦੇਖ ਲਈ, ਸ਼ਕਲ ਦੀ ਵੀ ਉਹਨਾਂ ਨੇ ਨਾਲ ਦੀ ਨਾਲ ਵੀਡੀਓ ਬਣਾ ਕੇ ਤਾਂ ਵੀ ਤੁਹਾਨੂੰ ਬਦਨਾਮ ਕਰਨਾ ਸ਼ੁਰੂ ਕਰ ਦੇਣਾ। ਇਸ ਤਰ੍ਹਾਂ ਬਹੁਤ ਘੱਟ ਨੇ ਵੈਸੇ ਤਾਂ, ਪਰ ਜ਼ਿਆਦਾਤਰ ਕੀ ਹੈ, ਆਪਣੇ ਨੌਜਵਾਨ ਉਹਨਾਂ ਦੇ ਪ੍ਰਭਾਵੇ ਚ ਆ ਕੇ, ਸਾਡੇ ਬਜ਼ੁਰਗ ਉਹਨਾਂ ਦੇ ਬਹਿਕਾਵੇ ਚ ਆ ਕੇ ਆਪ ਵੀ ਨੰਗੇਜ ਹੋ ਜਾਂਦੇ ਨੇ, ਨੰਗੇ ਹੋ ਜਾਂਦੇ ਆ। ਉਹ ਸਾਰੀ ਵੀਡੀਓ ਰਿਕਾਰਡ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਸਿਲਸਿਲਾ ਸ਼ੁਰੂ ਹੁੰਦਾ ਹੈ, ਜਿਨ੍ਹਾਂ ਨਾਲ ਬੀਤੀ ਹੈ ਉਹਨਾਂ ਨੂੰ ਪੁੱਛ ਕੇ ਦੇਖੋ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਪਰਿਵਾਰ ਨੂੰ ਉਹ ਨਹੀਂ ਦੱਸ ਸਕਦੇ। ਹੌਲੀ ਹੌਲੀ ਕਿਤੇ ਗੱਲ ਜਾ ਕੇ ਸਾਡੇ ਵਰਗੇ ਮੀਡੀਆ ਵਾਲਿਆਂ ਕੋਲ ਆਉਂਦੀ ਹੈ। ਤਾਂ ਇਸੇ ਲਈ ਆ ਕੋਸ਼ਿਸ਼ ਅਸੀਂ ਕੀਤੀ ਹੈ, ਤੁਸੀਂ ਕਾਲ ਨਹੀਂ ਚੱਕਣੀ ਵੀਡੀਓ ਅਨਨੋਨ, ਜੇ ਤੁਸੀਂ ਜਾਣਦੇ ਹੋ ਤਾਂ ਚੁੱਕੋ। ਕਈ ਭਰਾ ਤਾਂ ਕਹਿੰਦੇ ਆ ਵੀ ਅਸੀਂ ਦੂਸਰੀ ਸਾਈਡ ਦਾ ਕੈਮਰਾ ਕਰਕੇ ਚੁੱਕ ਲਾਂਗੇ। ਕਿਉਂ ਚੁੱਕਣੀ ਆ ਬਾਈ? ਤੁਸੀਂ ਉਸ ਕਾਲ ਤੇ audio call as a WhatsApp ਤੇ ਉਸੇ ਨੂੰ ਰਿਪੀਟ ਕਾਲ ਕਰ ਸਕਦੇ ਹੋ। ਜੇ ਤੁਹਾਡਾ ਨੌਨ ਪਰਸਨ ਹੈ, ਤੁਹਾਡਾ ਕੋਈ ਰਿਸ਼ਤੇਦਾਰ ਆ, ਭਾਵੇਂ ਵੀਡੀਓ ਕਰੋ, ਕੁਝ ਵੀ ਕਰੋ। ਇਸ ਕਰਕੇ ਸਾਰੇ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਇਹ ਬੇਨਤੀ ਹੈ, ਇਹ ਸਾਡੀ ਜਿਹੜੀ ਆਵਾਜ਼ ਹੈ ਹਰ ਇੱਕ ਪੰਜਾਬੀ ਤੱਕ, ਜਿੱਥੇ ਤੱਕ ਸਾਡੇ ਬੱਚੇ ਬੈਠੇ ਨੇ, ਭਰਾ ਬੈਠੇ ਨੇ, ਉਹਨਾਂ ਤੱਕ ਜ਼ਰੂਰ ਪਹੁੰਚਾਓ, ਤਾਂ ਜੋ ਅਸੀਂ ਇਹ ਠੱਗਾਂ ਦੀ ਠੱਗੀ ਦਾ ਸ਼ਿਕਾਰ ਨਾ ਹੋਈਏ ਤੇ ਸਾਡੇ ਨੌਜਵਾਨ ਜਾਨਾਂ ਨਾ ਗਵਾ ਬੈਠਣ, ਸਾਡੇ ਬਜ਼ੁਰਗ ਕਿਤੇ ਸਾਡੇ ਹੱਥੋਂ ਚਲੇ ਨਾ ਜਾਣ। ਕਿਉਂਕਿ ਜਦੋਂ ਇਸ ਤਰ੍ਹਾਂ ਦੀ ਵੀਡੀਓ ਕਿਸੇ ਨੌਜਵਾਨ ਜਾਂ ਬਜ਼ੁਰਗ ਦੀ ਵਾਇਰਲ ਹੁੰਦੀ ਹੈ ਤਾਂ ਉਹਦੇ ਮਨ ਤੇ ਕੀ ਬੀਤਦਾ ਆਪਾਂ ਨੂੰ ਸਾਰਿਆਂ ਨੂੰ ਪਤਾ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਆਪਣੇ ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਦੋਸਤਾਂ ਤੱਕ, ਆਪਣੇ ਭਰਾਵਾਂ ਤੱਕ ਇਹਨੂੰ ਜ਼ਰੂਰ ਪਹੁੰਚਦੀ ਕਰੋ।